ਅੱਜ ਤੋਂ ਮੈਂ ਮਰਨ ਵਰਤ ਦਾ ਐਲਾਨ ਕਰਦਾ।
ਸਹਿਮਤ ਹੋ ਭਾਈ ਗੁਰਜੀਤ ਸਿੰਘ ਜੀ ਦੇ ਇਸ ਫੈਸਲੇ ਦੇ ਨਾਲ?
ਪੁੱਤਰ, ਮੈਂ ਬਾਜਾਂ ਵਾਲੇ ਦੇ ਹੁਕਮ ਨਾਲ ਚੱਲਦੀ ਹਾਂ ਪੁੱਤਰ। ਜੋ ਵੀ ਮੇਰੇ ਬਾਜਾਂ ਵਾਲੇ ਨੇ ਮੇਰੇ ਪੁੱਤਰ ਨੂੰ ਹੁਕਮ ਦਿੱਤਾ ਹੈ, ਉਹ ਸਾਨੂੰ ਸਿਰ ਮੱਥੇ ਮਨਜ਼ੂਰ ਹੈ ਪੁੱਤ।
ਜਿਹੜਾ ਵੀ ਅੱਜ ਐਲਾਨ ਕਰੂੰਗਾ, ਕਿਸੇ ਵੀ ਕੀਮਤ ਦੇ ਵਿੱਚ, ਕਿਸੇ ਵੀ ਭੈ ਦੇ ਵਿੱਚ ਇੱਕ ਕਿਣਕਾ ਵੀ ਪਿੱਛੇ ਨਹੀਂ ਹਟੂੰਗਾ। ਤਾਂ ਭਾਈ
ਸੰਗਤ ਦੇ ਸਨਮੁਖ ਅੱਜ ਵੱਡਾ ਫੈਸਲਾ ਲਿਆ ਗਿਆ ਭਾਈ ਗੁਰਜੀਤ ਸਿੰਘ ਦੇ ਵੱਲੋਂ ਕਿ ਅੱਜ ਤੋਂ ਉਹ ਮਰਨ ਵਰਤ ਤੇ ਬੈਠਦੇ ਨੇ। ਜਿਹੜਾ ਇੱਕ ਸਮੇਂ ਦਾ ਪ੍ਰਸ਼ਾਦਾ ਛਕਦੇ ਸੀ, ਉਹ ਵੀ ਅੱਜ ਤਿਆਗ ਦਿੱਤਾ ਆ।
ਅੱਜ ਤੋਂ ਇੱਕ ਮਹੀਨੇ ਤੱਕ, ਅੱਜ ਹੈ 11 ਜਨਵਰੀ, 11 ਫਰਵਰੀ ਤੱਕ ਅੰਨ ਛੱਡਿਆ।
ਮਾਤਾ ਜੀ, ਤੁਸੀਂ
ਵੱਧ ਤੋਂ ਵੱਧ ਇਕੱਠ ਕਰਕੇ ਇਹ ਆਪਣਾ ਕਾਰਜ ਸਵਾਰੋ। ਤੁਹਾਡੇ ਹੱਥ ਹੈ ਸਵਾਰਨਾ ਇਹ ਕਾਰਜ। ਮੇਰੇ ਬਾਜਾਂ ਵਾਲੇ ਦਾ ਕਾਰਜ, ਆਪਣੇ ਗੁਰੂ ਗ੍ਰੰਥ ਸਾਹਿਬ ਦਾ। ਸੰਗਤ ਦੇ ਸਵਾਰਨ ਦੇ ਹੱਥ ਤਾਂ ਬੈਠਾ ਹੈ, ਕੁੱਕਰ ਹੈ ਮਾਲਕ ਦਾ। ਜਿਵੇਂ ਮੇਰਾ ਦਾਤਾ ਉਹਨੂੰ ਬੁਲਾਉਂਦਾ, ਉਹ ਬੋਲੀ ਜਾਂਦਾ ਹੈ। ਮੇਰੇ ਬੱਚੇ ਨੇ ਜੋ ਵੀ ਅੱਜ ਹੁਕਮ ਲੈ ਲਿਆ, ਉਹ ਤੋਂ ਭੱਜਦਾ ਨਹੀਂ ਉਹ ਜਮੀ, ਚਾਹੇ ਕੁਛ ਵੀ ਹੋ ਜੇ। ਚਾਹੇ ਉਹ ਇਹੋ ਜਿਹਾ ਤਾਂ ਹੈ ਨਹੀਂ ਵੀ ਉਹ ਕੋਈ ਵੀ ਇੱਥੇ ਕੁਛ ਕਹਿਤਾ, ਇੱਥੇ ਕੁਛ ਕਹਿਤਾ, ਉਹ ਤਾਂ ਪੱਕਾ ਹੈ, ਬਚਨਾਂ ਦਾ ਪੱਕਾ ਹੈ। ਜੋ ਵੀ ਮੇਰਾ ਪੁੱਤਰ ਕਰਦਾ ਸਭ ਸੱਚ ਹੈ ਬੇਟੇ, ਅਸੀਂ ਹੁਣ ਉਹਦੇ ਨਾਲ ਹੀ ਆ। ਅਸੀਂ ਮੇਰੇ ਬਾਜਾਂ ਵਾਲੇ ਤੋਂ ਭੱਜਦੇ ਨਹੀਂ। ਜੋ ਵੀ ਮੇਰਾ ਅਕਾਲ ਪੁਰਖ ਸਾਨੂੰ ਜੋ ਵੀ ਸਾਤੋਂ ਕਰਾਊਗਾ, ਅਸੀਂ ਉਹੀ ਕਰਾਂਗੇ।
ਮੈਂ ਕੁਝ ਵੀ ਲੁਕੋ ਕੇ ਨਹੀਂ ਕਰਨਾ। ਮੈਂ ਬਾਜਾਂ ਵਾਲੇ ਦਾ ਸੱਚਾ ਪੁੱਤ ਹਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਹ ਠੋਕ ਕੇ ਐਲਾਨ ਕਰਦਾ ਵੀ ਕੁਝ ਵੀ ਲੁਕੋ ਕੇ ਨਹੀਂ ਹੋਊਗਾ। ਤੁਹਾਡੇ ਅੱਖਾਂ ਦੇ ਸਾਹਮਣੇ ਹੈ ਜੋ ਵੀ ਹੈਗਾ। ਮੈਂ ਟਾਵਰ ਤੇ ਬੈਠਿਆ, ਮੈਨੂੰ ਬਾਡੀਗਾਰਡਾਂ ਦੀ ਲੋੜ ਨਹੀਂ ਹੈਗੀ।
ਮੋਰਚੇ 'ਚ।
11 ਫਰਵਰੀ ਨੂੰ ਦੁਬਾਰਾ ਫੇਰ ਐਲਾਨ ਕਰੂੰਗਾ। 11 ਫਰਵਰੀ ਨੂੰ ਪਾਣੀ ਨਹੀਂ ਛੱਡਿਆ।
ਦਰਸ਼ਕੋ, ਸਮਾਣੇ ਪਹੁੰਚੇ ਹੋਏ ਆ ਭਾਈ ਗੁਰਜੀਤ ਸਿੰਘ ਜੀ ਦੇ ਹੱਕ ਦੇ ਵਿੱਚ, ਜਿੱਥੇ ਇਕੱਠ ਕੀਤਾ ਗਿਆ। ਸੰਗਤ ਦੇ ਸਨਮੁਖ ਅੱਜ ਵੱਡਾ ਫੈਸਲਾ ਲਿਆ ਗਿਆ ਭਾਈ ਗੁਰਜੀਤ ਸਿੰਘ ਦੇ ਵੱਲੋਂ ਕਿ ਅੱਜ ਤੋਂ ਉਹ ਮਰਨ ਵਰਤ ਤੇ ਬੈਠਦੇ ਨੇ। ਜਿਹੜਾ ਇੱਕ ਸਮੇਂ ਦਾ ਪ੍ਰਸ਼ਾਦਾ ਛਕਦੇ ਸੀ, ਉਹ ਵੀ ਅੱਜ ਤਿਆਗ ਦਿੱਤਾ ਆ। ਪਰ ਮਾਂ ਦੇਖੋ ਤੁਸੀਂ, ਸਾਰੇ ਹੌਸਲਾ ਦੇ ਰਹੇ ਨੇ। ਮਾਤਾ ਜੀ ਚੜ੍ਹਦੀ ਕਲਾ ਚ ਨੇ। ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਤੁਸੀਂ ਸਹਿਮਤ ਹੋ ਭਾਈ ਗੁਰਜੀਤ ਸਿੰਘ ਜੀ ਦੇ ਇਸ ਫੈਸਲੇ ਦੇ ਨਾਲ?
ਪੁੱਤਰ, ਮੈਂ ਬਾਜਾਂ ਵਾਲੇ ਦੇ ਹੁਕਮ ਨਾਲ ਚੱਲਦੀ ਹਾਂ ਪੁੱਤਰ।
ਜੋ ਵੀ ਮੇਰੇ ਬਾਜਾਂ ਵਾਲੇ ਨੇ ਮੇਰੇ ਪੁੱਤਰ ਨੂੰ ਹੁਕਮ ਦਿੱਤਾ ਹੈ, ਉਹ ਸਾਨੂੰ ਸਿਰ ਮੱਥੇ ਮਨਜ਼ੂਰ ਹੈ ਪੁੱਤ।
ਜੀ। ਜੀ।
ਮੇਰਾ ਬੱਚਾ ਜੋ ਵੀ ਫੈਸਲਾ ਲੈ ਰਿਹਾ, ਅਸੀਂ ਉਹਦੇ ਨਾਲ ਹਾਂ।
ਜੀ।
ਮੇਰੇ ਬੱਚੇ ਨੇ ਜੋ ਵੀ ਫੈਸਲਾ ਲਿਆ ਹੈ, ਸਾਨੂੰ ਮੇਰੇ ਮਾਲਕ ਦਾ, ਬਾਜਾਂ ਵਾਲੇ ਦਾ ਬਹੁਤ ਬਹੁਤ ਵੱਡਾ, ਸਾਨੂੰ ਉਹਦਾ ਬਹੁਤ ਵੱਡਾ ਸਾਨੂੰ ਮਾਣ ਹੈ ਮੇਰੇ ਪਿਤਾ ਤੇ ਵੀ ਸਾਡਾ ਉਹ ਫੈਸਲਾ ਸਾਰਾ ਸਾਰਾ ਸਫਲ ਕਰੂਗਾ।
ਆਪਣੇ ਪੁੱਤਰਾਂ ਤੋਂ ਜੈਕਾਰੇ ਛਡਾ ਕੇ ਅੱਜ ਉਹਨਾਂ ਨੇ ਪ੍ਰਵਾਨਗੀ ਲਈ ਹੈ। ਤੁਹਾਡੇ ਨਾਲ ਵੀ ਫੈਸਲਾ ਕੀਤਾ ਕਿ ਮਾਤਾ ਜੀ, ਮੈਂ ਇਹ ਕੰਮ ਕਰਨ ਜਾ ਰਿਹਾ ਹਾਂ?
ਹਾਂ ਬੱਚੇ, ਮੇਰੇ ਨਾਲ ਪੁੱਤਰ, ਬਸ ਮੈਂ ਹੁਣ ਸੁਣ ਲਿਆ ਮੇਰੇ ਪੁੱਤ ਦਾ, ਹੁਣ ਅਸੀਂ ਉਹ ਤੋਂ ਪਰਾਂ ਨਹੀਂ ਹੈਗੇ।
ਤੁਹਾਨੂੰ ਦੱਸਿਆ ਨਹੀਂ ਇਸ ਬਾਰੇ ਪਹਿਲਾਂ
ਨਾ ਬੇਟੇ, ਨਾ, ਸਾਨੂੰ ਨਹੀਂ ਦੱਸਿਆ ਪੁੱਤਰ।
ਜੀ।
ਜੋ ਵੀ ਮੇਰਾ ਪੁੱਤਰ ਕਰਦਾ ਸਭ ਸੱਚ ਹੈ ਬੇਟੇ, ਅਸੀਂ ਹੁਣ ਉਹਦੇ ਨਾਲ ਹੀ ਆ। ਅਸੀਂ ਮੇਰੇ ਬਾਜਾਂ ਵਾਲੇ ਤੋਂ ਭੱਜਦੇ ਨਹੀਂ। ਜੋ ਵੀ ਮੇਰਾ ਅਕਾਲ ਪੁਰਖ ਸਾਨੂੰ ਜੋ ਵੀ ਸਾਤੋਂ ਕਰਾਊਗਾ, ਅਸੀਂ ਉਹੀ ਕਰਾਂਗੇ।
ਜੀ।
ਜੇ ਮੇਰੇ ਪੁੱਤ ਐਡੇ ਉੱਚੇ ਟਾਵਰ ਤੇ ਬੈਠਾ ਹੈ, ਅਸੀਂ ਮੇਰੇ ਪੁੱਤ ਦੇ ਨਾਲ ਆ, ਅਸੀਂ ਉਹ ਤੋਂ ਪਰਾਂ ਨਹੀਂ ਇੱਕ ਇੰਚ ਵੀ ਹਲਦੇ।
ਜੀ।
ਜੋ ਵੀ ਮੇਰਾ ਬੱਚਾ ਸਾਨੂੰ ਕਹੂਗਾ, ਅਸੀਂ ਉਹੀ ਕਰਾਂਗੇ।
ਮਾਤਾ ਜੀ, ਮੁਸ਼ਕਲਾਂ ਕੀ ਆ ਰਹੀਆਂ ਉੱਥੇ ਬੈਠਿਆਂ ਨੂੰ ਵੀ ਉਹਨਾਂ ਨੂੰ? ਕੋਈ ਗੱਲਾਂ ਬਾਤਾਂ ਕਰਦੇ ਹੋਣੇ?
ਮੁਸ਼ਕਲਾਂ ਤੇ ਬੇਟੇ ਬਹੁਤ ਆਉਂਦੀਆਂ ਨੇ। ਇੰਨੀ ਠੰਡ ਪੈ ਰਹੀ ਹੈ ਪੁੱਤ, ਮੈਂ ਕੀ ਕਰਾਂ, ਮੈਂ ਕਿਵੇਂ ਘਰੇ ਬੈਠੀ ਹਾਂ, ਮੈਨੂੰ ਇਹ ਪਤਾ ਹੈ।
ਜੀ।
ਇੰਨੀ ਇੰਨੀ ਠੰਡ 'ਚ ਮੇਰਾ ਬੱਚਾ।
ਬਿਲਕੁਲ।
ਮੈਂ ਸੰਗਤ ਨੂੰ ਇਹੀ ਅਰਦਾਸਾਂ ਕਰਦੀ ਹਾਂ ਵੀ ਮੇਰੀ ਸੰਗਤ, ਤੁਸੀਂ ਮੇਰੇ ਬੱਚੇ ਹੋ, ਮੇਰੇ ਭਾਈ ਹੋ, ਮੇਰੇ ਭੈਣ ਹੋ, ਵੀ ਸਭ ਮੂਹਰੇ ਮੇਰੀ ਇਹੀ ਅਰਦਾਸ ਹੈ ਵੀ ਵੱਧ ਤੋਂ ਵੱਧ ਜੁੜ ਕੇ ਤੁਸੀਂ ਉਰੇ ਸਮਾਣੇ ਆ ਕੇ ਮੋਰਚੇ 'ਚ ਵੱਧ ਤੋਂ ਵੱਧ ਇਕੱਠ ਕਰਕੇ ਇਹ ਆਪਣਾ ਕਾਰਜ ਸਵਾਰੋ। ਤੁਹਾਡੇ ਹੱਥ ਹੈ ਸਵਾਰਨਾ ਇਹ ਕਾਰਜ। ਮੇਰੇ ਬਾਜਾਂ ਵਾਲੇ ਦਾ ਕਾਰਜ, ਆਪਣੇ ਗੁਰੂ ਗ੍ਰੰਥ ਸਾਹਿਬ ਦਾ। ਸੰਗਤ ਦੇ ਸਵਾਰਨ ਦੇ ਹੱਥ ਉਹ ਤਾਂ ਬੈਠਾ ਹੈ, ਕੁੱਕਰ ਹੈ ਮਾਲਕ ਦਾ। ਜਿਵੇਂ ਮੇਰਾ ਦਾਤਾ ਉਹਨੂੰ ਬੁਲਾਉਂਦਾ, ਉਹ ਬੋਲੀ ਜਾਂਦਾ ਹੈ। ਉਹ ਤਾਂ ਕੁੱਕਰ ਹੈ ਮੇਰੇ ਵਾਹਿਗੁਰੂ ਦਾ, ਪਰ ਸੰਗਤ ਕਰਾਊਗੀ। ਮੈਂ ਸੰਗਤ ਨੂੰ ਇਹੀ ਹੱਥ ਜੋੜਦੀ ਹਾਂ ਵੀ ਵੱਧ ਤੋਂ ਵੱਧ ਸੰਗਤ ਆਵੇ, ਇਕੱਠ ਹੋਵੇ। ਸਰਕਾਰਾਂ ਕਰਨਗੀਆਂ, ਜ਼ਰੂਰ ਕਰਨਗੀਆਂ।
ਸਰਕਾਰ ਨੂੰ ਵੀ ਕੋਈ ਬੇਨਤੀ ਕਰਦੇ ਹੋ ਕਿ ਹੁਣ ਤਾਂ ਮੇਰਾ ਪੁੱਤਰ ਮਰਨ ਵਰਤ ਤੇ ਬੈਠ ਗਿਆ, ਤਾਂ ਅਜੇ ਵੀ ਕੋਈ ਕਾਨੂੰਨ ਜਿਹੜਾ ਉਹ
ਮੈਂ ਮੈਂ ਸਰਕਾਰ ਨੂੰ ਬੇਨਤੀ ਕਰਦੀ ਹਾਂ, ਭਗਵੰਤ ਮਾਨ ਨੂੰ ਵੀ, ਮੋਦੀ ਨੂੰ ਵੀ, ਭਾਈ ਦੇਖ ਲਓ, ਹੁਣ ਤਾਂ ਮੇਰੇ ਬੱਚੇ ਨੇ ਜੋ ਵੀ ਅੱਜ ਹੁਕਮ ਲੈ ਲਿਆ, ਉਹ ਤੋਂ ਭੱਜਦਾ ਨਹੀਂ ਉਹ ਜਮੀ।
ਜੀ।
ਚਾਹੇ ਕੁਛ ਵੀ ਹੋ ਜੇ, ਚਾਹੇ ਉਹ ਇਹੋ ਜਿਹਾ ਤਾਂ ਹੈ ਨਹੀਂ ਵੀ ਉਹ ਕੋਈ ਵੀ ਇੱਥੇ ਕੁਛ ਕਹਿਤਾ, ਇੱਥੇ ਕੁਛ ਕਹਿਤਾ, ਉਹ ਤਾਂ ਪੱਕਾ ਹੈ, ਬਚਨਾਂ ਦਾ ਪੱਕਾ ਹੈ। ਮੇਰੇ ਬਾਜਾਂ ਵਾਲੇ ਦਾ ਪੁੱਤ ਹੈ ਉਹ, ਮੇਰੇ ਕਲਗੀਆਂ ਵਾਲੇ ਦਾ। ਵੀ ਮੇਰੇ ਪੁੱਤ ਨੇ ਜੋ ਵੀ ਫੈਸਲਾ ਲੈ ਲਿਆ, ਉਹ ਅਟੱਲ ਹੈ ਉਹਦਾ। ਸਰਕਾਰ, ਉਹ ਤੁਹਾਡੀ ਮਰਜ਼ੀ ਹੈ, ਕਰਨਾ ਕਰਾਉਣਾ ਤੁਹਾਡੇ ਹੱਥ ਦੀ ਗੱਲ ਹੈ। ਜੇ ਅੱਜ ਮੇਰੇ ਬੱਚੇ ਦੀ ਸੁਣ ਲਓਗੇ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਨੂੰਨ ਪਾਸ ਹੋ ਜਾਣਗੇ, ਆਪਣੇ ਸਾਰੇ ਤੁਹਾਡੀਆਂ ਪੀੜ੍ਹੀਆਂ ਤੱਕ ਵੀ ਇਹ ਸਰਕਾਰਾਂ ਦੀ ਦਰਦ ਲਿਆ, ਆਪਦੇ ਢਿੱਡ 'ਚ ਦਰਦ ਲੈ ਕੇ ਕਾਨੂੰਨ ਪਾਸ ਕਰੇ। ਇਹ ਸਰਕਾਰਾਂ ਦੀ ਬਹੁਤ ਵੱਡੀ ਸ਼ਾਬਾਸ਼ ਹੈ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਕਹਿੰਦੀ ਹਾਂ ਸਰਕਾਰਾਂ ਅੱਗੇ ਵੀ ਕਾਨੂੰਨ ਜ਼ਰੂਰ ਪਾਸ ਕਰੋ, ਮੇਰੇ ਬੱਚੇ ਕਨੀ ਦੇਖੋ, ਮੇਰੇ ਕਨੀ ਦੇਖੋ। ਵੀ ਮੈਂ ਸਰਕਾਰਾਂ ਨੂੰ ਬਹੁਤ ਵੱਡੀ, ਮੈਂ ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਅੱਗੇ।
ਔਰ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਕੱਲੇ ਗੁਰਜੀਤ ਸਿੰਘ ਜੀ ਮੰਗਦੇ ਨੇ ਜਾਂ ਇਹ ਕੌਮ ਦੀ ਵੀ ਮੰਗ ਹੈ?
ਕੌਮ ਦੀ, ਸਾਰੀ ਕੌਮ ਵੀ ਗੁਰਜੀਤ ਦੇ ਨਾਲ ਹੀ ਹੋਊਗੀ, ਨਾਲ ਹੀ ਹੋਣਾ ਚਾਹੀਦਾ ਸਾਰੀ ਕੌਮ ਨੂੰ, ਨਾਲ ਖੜਨਾ ਚਾਹੀਦਾ। ਹਾਂ ਬੇਟੇ, ਖੜਨਾ ਚਾਹੀਦਾ ਕੌਮ ਨੂੰ ਨਾਲ, ਨਾਲ ਕੌਮ ਖੜੂਗੀ, ਇਕੱਲੇ ਗੁਰਜੀਤ ਸਿੰਘ ਦੇ ਨਾਲ ਤਾਂ ਕੁਛ ਬਣਦਾ ਨਹੀਂ, ਇਹ ਕੌਮਾਂ ਦੇ ਨਾਲ ਹੀ ਹੈ। ਜਿੰਨੀ ਸੰਗਤ, ਸਾਰੀ ਸੰਗਤ ਦਾ ਸੱਚੇ ਪਾਤਸ਼ਾਹ ਆਪਣਾ ਸਭ ਦੇ ਦੁੱਖ ਦੇ ਸੁੱਖ ਦੇ ਆਉਂਦਾ ਹੈ। ਮੇਰਾ ਗੁਰੂ ਗ੍ਰੰਥ ਸਭ ਦੇ ਹੀ ਹੈ ਵੀ ਸਾਰੇ ਭੈਣ ਭਾਈ ਸਾਰੇ ਜੁੜ ਕੇ ਆਪਾਂ ਆਪਣੇ ਬਾਜਾਂ ਵਾਲੇ ਦੇ, ਆਪਣੇ ਗੁਰੂ ਗ੍ਰੰਥ ਦੇ ਕਾਨੂੰਨ ਪਾਸ ਕਰਾਈਏ, ਆਪਣੇ ਸੱਚੇ ਪਾਤਸ਼ਾਹ ਦੇ ਆਪਾਂ ਬਹਾਲ ਹੋ ਜਾਈਏ, ਆਪਣੀ ਸਾਰੀ ਸੰਗਤ ਦੀ ਆਪਣੀ ਚੜ੍ਹਦੀ ਕਲਾ ਹੋ ਜੂਗੀ, ਆਪਣੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋ ਜੂਗੀ ਬੇਟੇ, ਕਾਨੂੰਨ ਪਾਸ ਹੋ ਗਏ। ਮੇਰੇ ਬੱਚਾ ਤਾਂ ਮੈਂ ਹੁਣ ਸਾਰੀ ਸੰਗਤ ਨੂੰ ਇਹੀ ਬੇਨਤੀਆਂ ਕਰਦੀ ਹਾਂ ਵੀ ਮੇਰੇ ਬੱਚੇ ਨੂੰ, ਮੇਰਾ ਬੱਚਾ ਚਾਹੇ ਰਹੇ ਚਾਹੇ ਨਾ ਰਹੇ, ਬਸ ਮੈਂ ਇਹੀ ਬੇਨਤੀਆਂ ਕਰਦੀ ਹਾਂ ਸਰਕਾਰ ਨੂੰ ਵੀ ਤੁਸੀਂ ਬਸ ਵੱਧ ਤੋਂ ਵੱਧ ਹੁਣ ਸਿਰ ਸਿਰ ਜੋੜ ਕੇ ਆਓ ਉਰੇ, ਬਸ ਆ ਕੇ ਉਰੇ ਬੈਠੋ, ਬੈਠ ਕੇ ਸਾਰੀ ਸੰਗਤ ਦੇ ਸਾਰੂ ਪਤਾ ਲੱਗੂ ਸਰਕਾਰਾਂ ਨੂੰ ਵੀ ਹਾਂ ਸੰਗਤ ਇੰਨੀ ਜੁੜ ਗਈ। ਇਹ ਵੀ ਤੁਹਾਡਾ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਸਿਰ ਤੇ ਹੱਥ ਰੱਖੂ, ਸਭ ਦੇ ਘਰਾਂ 'ਚ ਸੁੱਖਾਂ ਵਰਤਾਊਗਾ ਮੇਰਾ ਸ਼ਹਿਨਸ਼ਾਹ।
ਸੋ ਸੰਗਤ ਵੈਰਾਗ ਦੇ ਵੀ ਵਿੱਚ ਹੈ, ਤੁਸੀਂ ਦੇਖ ਸਕਦੇ ਹੋ ਪਰਿਵਾਰਕ ਜਿਹੜੇ ਮੈਂਬਰ ਨੇ ਉਹ ਵੀ ਬੈਠੇ ਨੇ। ਭੈਣ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਉਹਨਾਂ ਨੇ ਫੈਸਲਾ ਲਿੱਤਾ, ਸਹੀ ਲੈਤਾ ਹੈ।
ਜੀ, ਤੁਸੀਂ ਸਹਿਮਤ ਹੋ ਇਸ ਫੈਸਲੇ ਦੇ ਨਾਲ?
ਹਾਂਜੀ।
ਸੋ ਦਰਸ਼ਕੋ, ਪਰਿਵਾਰਕ ਮੈਂਬਰ ਬੈਠੇ ਨੇ, ਅੱਜ ਬੱਚਿਆਂ ਤੋਂ ਜੈਕਾਰਿਆਂ ਦੇ ਨਾਲ ਜਿਹੜੀ ਪ੍ਰਵਾਨਗੀ ਲਈ ਆ ਮਰਨ ਵਰਤ ਦੀ, ਉਹ ਸਾਰੀ ਹੀ ਸੰਗਤ ਤੁਸੀਂ ਦੇਖ ਸਕਦੇ ਹੋ ਸਨਮੁਖ ਹੋ ਕੇ ਫੈਸਲਾ ਲਿਆ। ਉਹ ਕਹਿੰਦੇ ਕਿ ਇੱਕ ਮਹੀਨਾ ਮੈਂ ਦੇਖਾਂਗਾ, ਫਿਰ 11 ਫਰਵਰੀ ਨੂੰ ਅੱਗੇ ਕੀ ਐਲਾਨ ਕਰਨਾ ਜਾਂ ਆਪਣੇ ਆਪ ਨੂੰ ਗੋਲੀ ਮਾਰਨੀ ਹੈ ਜਾਂ ਕਿਸ ਤਰੀਕੇ ਦੇ ਨਾਲ ਅੱਗੇ ਜਿਹੜੇ ਸਮਾਂ ਉਲੀਕਣਾ, ਉਹ ਭਾਈ ਗੁਰਜੀਤ ਸਿੰਘ ਜੀ ਦੱਸਣਗੇ। ਪਰ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਮਰਨ ਵਰਤ ਰੱਖਿਆ ਉੱਥੇ ਸੰਗਤ ਵੀ ਚੜ੍ਹਦੀ ਕਲਾ 'ਚ। ਮਾਤਾ ਜੀ ਵੀ ਕਹਿੰਦੇ ਨੇ ਕਿ ਮੇਰੇ ਬੇਟੇ ਨੇ ਜੋ ਫੈਸਲਾ ਲਿਆ ਉਹ ਚੜ੍ਹਦੀ ਕਲਾ 'ਚ ਲਿਆ, ਅਸੀਂ ਉਸ ਦੇ ਨਾਲ ਆ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।